ਨਾ ਮੈਦਾ, ਨਾ ਦਹੀਂ, ਨਾ ਹੀ ਕਿਸੇ ਸੋਡੇ ਦੀ ਜ਼ਰੂਰਤ। ਇਹ ਜਿਹੜਾ ਮੈਂਗੋ ਕੇਕ ਹੈ, ਤੁਸੀਂ ਝਟਪਟ ਘਰ ਦੇ ਵਿੱਚ ਤਿਆਰ ਕਰ ਲਓਗੇ। ਇਹਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਸਭ ਤੋਂ ਜ਼ਿਆਦਾ ਇਹ ਟੇਸਟੀ ਬਣ ਕੇ ਤਿਆਰ ਹੋਊਗਾ ਤੇ ਸਭ ਤੋਂ ਵਧੀਆ ਗੱਲ ਵੀ ਨਾ ਆਪਾਂ ਨੂੰ ਕਿਸੇ ਅਵਨ ਦੀ ਜਾਂ ਕੜਾਹੀ ਦੀ ਜਾਂ ਕੁੱਕਰ ਦੀ ਜ਼ਰੂਰਤ ਹੈ। ਆਪਾਂ ਇਹਨੂੰ ਡਾਇਰੈਕਟ ਤਵੇ ਤੇ ਹੀ ਬਣਾਵਾਂਗੇ। ਬਹੁਤ ਹੀ ਵਧੀਆ ਆਪਾਂ ਇਹਦੇ ਨਾਲ ਟੇਸਟੀ ਜਿਹੀ ਰਬੜੀ ਵੀ ਤਿਆਰ ਕਰਾਂਗੇ ਝਟਪਟ। ਤੁਸੀਂ ਦੇਖ ਸਕਦੇ ਹੋ ਕਿੰਨਾ ਟੇਸਟੀ ਬਣ ਕੇ ਤਿਆਰ ਹੋਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਮੈਂਗੋ ਰਬੜੀ ਕੇਕ ਬਣਾ ਕੇ ਤਿਆਰ ਕਰਾਂਗੇ। ਇਹਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਨਾ ਹੀ ਆਪਾਂ ਨੂੰ ਦਹੀਂ ਦੀ, ਨਾ ਮੈਦੇ ਦੀ, ਨਾ ਕਿਸੇ ਸੋਡੇ ਦੀ ਜ਼ਰੂਰਤ ਹੈ ਤੇ ਨਾ ਹੀ ਆਪਾਂ ਨੂੰ ਕੜਾਹੀ ਜਾਂ ਕੁੱਕਰ ਦੀ ਜ਼ਰੂਰਤ ਹੈ। ਆਪਾਂ ਇਹਨੂੰ ਡਾਇਰੈਕਟ ਪੈਨ ਦੇ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਟੇਸਟੀ ਬਣਦਾ ਤੇ ਝਟਪਟ ਬਣ ਜਾਂਦਾ। ਚਲੋ ਜੀ, ਇਹਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ।
ਮੈਂਗੋ ਸੀਜ਼ਨ ਆ ਗਿਆ ਜੀ ਤੇ ਮਿੱਠੇ ਮਿੱਠੇ ਮੈਂਗੋ ਹੈ ਜਿਹੜੇ ਮਾਰਕੀਟ ਦੇ ਵਿੱਚੋਂ ਮਿਲ ਰਹੇ ਆ, ਤੇ ਮੈਂ ਸੋਚਿਆ ਕਿਉਂ ਨਾ ਇੱਕ ਵਧੀਆ ਜਿਹਾ ਰਬੜੀਦਾਰ ਕੇਕ ਬਣਾ ਕੇ ਤਿਆਰ ਕੀਤਾ ਜਾਵੇ। ਤੇ ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਇੱਥੇ ਇੱਕ ਮਿੱਠਾ ਅੰਬ। ਇਹ ਮੀਡੀਅਮ ਸਾਈਜ਼ ਦਾ ਅੰਬ ਹੈ ਤੇ ਇਹਨੂੰ ਆਪਾਂ ਸਭ ਤੋਂ ਪਹਿਲਾਂ ਛਿੱਲ ਲਾਂਗੇ। ਤੇ ਆਪਾਂ ਨੂੰ ਇੱਥੇ ਇਹਦਾ ਚਾਹੀਦਾ ਪਲਪ। ਆਪਾਂ ਪਲਪ ਤਿਆਰ ਕਰਨਾਗਾ, ਉਹਦੇ ਲਈ ਆਪਾਂ ਇਹਦੇ ਛੋਟੇ ਛੋਟੇ ਟੁਕੜੇ ਇਸ ਤਰੀਕੇ ਨਾਲ ਕਰ ਲਾਂਗੇ। ਤੇ ਆਪਾਂ ਨੂੰ ਹੁਣ ਚਾਹੀਦਾ ਮਿਕਸੀ ਵਾਲਾ ਜੱਗ। ਇਹ ਸਾਰੇ ਛੋਟੇ ਛੋਟੇ ਟੁਕੜੇ ਆਪਾਂ ਮਿਕਸੀ ਵਾਲੇ ਜੱਗ ਦੇ ਵਿੱਚ ਐਡ ਕਰ ਦਿਆਂਗੇ। ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਬਰੀਕ ਬਰੀਕ ਇਸ ਤਰੀਕੇ ਨਾਲ ਟੁਕੜੇ ਐਡ ਕਰਕੇ ਮਿਕਸੀ ਦੇ ਵਿੱਚ ਐਡ ਕਰਨੇ ਆ। ਤੁਸੀਂ ਇਸ ਤਰ੍ਹਾਂ ਵੀ ਕੱਟ ਕੇ ਜਿਹੜਾ ਮਿਕਸੀ ਦੇ ਵਿੱਚ ਇਹਨੂੰ ਐਡ ਕਰ ਸਕਦੇ ਹੋ। ਹੁਣ ਆਪਾਂ ਨੂੰ ਚਾਹੀਦੀ ਹੈ ਇੱਥੇ ਖੰਡ। ਅੱਧਾ ਕੱਪ ਖੰਡ ਆਪਣੇ ਕੋਲ, ਜ਼ਰੂਰੀ ਨਹੀਂ ਹੈਗਾ ਅੱਧਾ ਕੱਪ ਹੀ ਐਡ ਕਰਨੀ ਹੈ, ਥੋੜ੍ਹੀ ਜਿਹੀ ਵੱਧ ਵੀ ਐਡ ਕਰ ਸਕਦੇ ਜੇ ਮਿੱਠਾ ਵੱਧ ਖਾਂਦੇ ਹੋ। ਫਿਰ ਇਹਦੇ ਵਿੱਚ ਦੋ ਇਲਾਇਚੀਆਂ ਦੇ ਬੀਜ ਐਡ ਕਰਕੇ ਇਹਨੂੰ ਮਿਕਸ ਕਰ ਲਾਂਗੇ। ਬਿਲਕੁਲ ਇਸ ਤਰੀਕੇ ਦਾ ਪਲਪ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਫਰੈਸ਼ ਮਲਾਈ। ਤੇ ਜਿਹੜੀ ਤੁਸੀਂ ਇਹਦੇ ਵਿੱਚ ਮਲਾਈ ਐਡ ਕਰਨੀ ਹੈ ਜੀ, ਉਹ ਬਿਲਕੁਲ ਫਰੈਸ਼ ਹੋਣੀ ਚਾਹੀਦੀ ਹੈ। ਵੈਸੇ ਤਾਂ ਆਪਸ਼ਨਲ ਆ ਵੀ ਤੁਸੀਂ ਐਡ ਕਰਨੀ ਹੈ ਜਾਂ ਨਹੀਂ ਕਰਨੀ, ਉਹ ਤੁਹਾਡੀ ਆਪਣੀ ਇੱਛਾ ਹੈਗੀ, ਪਰ ਜੇਕਰ ਮਲਾਈ ਐਡ ਕਰਕੇ ਇਸ ਤਰੀਕੇ ਨਾਲ ਬਣਾਓਗੇ, ਬਹੁਤ ਵਧੀਆ ਟੇਸਟ ਆਊਗਾ। ਲਓ ਜੀ, ਮਲਾਈ ਵੀ ਆਪਾਂ ਮਿਕਸ ਕਰ ਲਈ ਹੈ ਤੇ ਹੁਣ ਆਪਾਂ ਇਹਨੂੰ ਇੱਕ ਡੋਂਗੇ ਦੇ ਵਿੱਚ ਕੱਢ ਲਾਂਗੇ। ਤੇ ਹੁਣ ਇੱਥੇ ਆਪਾਂ ਨੂੰ ਚਾਹੀਦਾ ਦੇਸੀ ਘਿਓ। ਤੁਸੀਂ ਇੱਥੇ ਬਟਰ ਵੀ ਵਰਤ ਸਕਦੇ ਹੋ ਬਾਜ਼ਾਰ 'ਚ ਜੋ ਮਿਲਦਾ ਜਾਂ ਘਰ ਦਾ ਬਣਿਆ ਵੀ, ਉਹਨੂੰ ਮੈਲਟ ਕਰ ਲਿਓ, ਜਾਂ ਫਿਰ ਰਿਫਾਈਂਡ ਤੇਲ ਵੀ ਵਰਤ ਸਕਦੇ ਹੋ, ਪਰ ਮੈਂ ਇਹਦੇ ਵਿੱਚ ਦੇਸੀ ਘਿਓ ਐਡ ਕਰਤਾ। ਇੱਕ ਕੱਪ ਦਾ ਚੌਥਾ ਹਿੱਸਾ ਐਡ ਕੀਤਾ, ਯਾਨੀ ਕਿ ਚਾਰ ਕੁ ਚਮਚ ਹੈ ਛੋਟੇ, ਤੇ ਇਹਨੂੰ ਮਿਕਸ ਕਰ ਲਾਂਗੇ ਚੰਗੇ ਤਰੀਕੇ ਨਾਲ। ਹੁਣ ਆਪਾਂ ਨੂੰ ਚਾਹੀਦਾ ਇੱਥੇ ਕੇਕ ਬਣਾਉਣ ਦੇ ਲਈ ਸੂਜੀ, ਤਾਂ ਆਪਾਂ ਉਹੀ ਕੱਪ ਵਰਤਾਂਗੇ ਜਿਹਦੇ ਨਾਲ ਆਪਾਂ ਖੰਡ ਨਾਪੀ ਹੈ ਤੇ ਘਿਓ ਨਾਪ ਕੇ ਐਡ ਕੀਤਾ। ਇੱਕ ਕੱਪ ਕੌਲੀ ਘਰ ਦੇ ਵਿੱਚੋਂ ਸੈੱਟ ਕਰ ਲਿਓ। ਜਦੋਂ ਵੀ ਕੇਕ ਬਣਾਉਣੇ ਆ, ਸਾਰੀਆਂ ਚੀਜ਼ਾਂ ਇੱਕ ਹੀ ਬਰਤਨ ਦੇ ਨਾਲ ਜੇਕਰ ਆਪਾਂ ਨਾਪ ਕੇ ਐਡ ਕਰਦੇ ਹਾਂ, ਕੇਕ ਹੈ ਜਿਹੜਾ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੁੰਦਾ। ਸੂਜੀ ਇੱਥੇ ਤੁਸੀਂ ਨਾਰਮਲ ਵੀ ਵਰਤ ਸਕਦੇ ਹੋ, ਪਰ ਮੇਰੇ ਕੋਲ ਇਹ ਬਰੀਕ ਸੂਜੀ ਹੈ, ਮੈਂ ਇਹ ਵਰਤ ਰਹੀ ਹਾਂ। ਇੱਕ ਕੱਪ ਭਰ ਕੇ ਆਪਾਂ ਇਹ ਐਡ ਕਰ ਦਿਆਂਗੇ। ਹੁਣ ਆਪਾਂ ਨੂੰ ਚਾਹੀਦਾ ਇੱਥੇ ਪੌਣਾ ਕੱਪ ਦੁੱਧ ਦਾ। ਟੋਟਲ ਆਪਾਂ ਪੌਣਾ ਕੱਪ ਦੁੱਧ ਦਾ ਲੈਤਾ ਗਿਆ, ਰੂਮ ਟੈਂਪਰੇਚਰ ਤੇ ਹੈ, ਨਾ ਤਾਂ ਫਰਿੱਜ ਵਾਲਾ ਠੰਡਾ ਨਾ ਗਰਮ ਹੈ। ਥੋੜ੍ਹਾ ਜਿਹਾ ਆਪਾਂ ਬਚਾ ਲਿਆ ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ। ਹੁਣ ਇੱਥੇ ਇੱਕ ਗੱਲ ਦਾ ਧਿਆਨ ਰੱਖਣਾ ਵੀ ਜਿਹੜਾ ਇਹ ਕੇਕ ਦਾ ਆਪਾਂ ਬੈਟਰ ਤਿਆਰ ਕਰਨਾ ਗਾ, ਉਹ ਬਾਹਲਾ ਪਤਲਾ ਨਹੀਂ ਤਿਆਰ ਕਰਨਾ ਤੇ ਨਾ ਬਾਹਲਾ ਗਾੜਾ ਰੱਖਣਾ, ਉਹਨੂੰ ਨਾਰਮਲ ਜਿਹਾ ਰੱਖਣਾ ਗਾ।
ਜਿਹੜਾ ਦੁੱਧ ਰਹਿ ਗਿਆ ਸੀ, ਉਹ ਵੀ ਆਪਾਂ ਐਡ ਕਰ ਦਿਆਂਗੇ, ਕਿਉਂਕਿ ਜਦੋਂ ਆਪਾਂ ਕੋਈ ਵੀ ਫਰੂਟ ਵਾਲਾ ਕੇਕ ਬਣਾਉਣੇ ਆ, ਉਹਦਾ ਬੈਟਰ ਥੋੜ੍ਹਾ ਜਿਹਾ ਆਪਾਂ ਗਾੜ੍ਹਾ ਬਣਾ ਕੇ ਤਿਆਰ ਕਰਦੇ ਹਾਂ, ਬਾਹਲਾ ਪਤਲਾ ਨਹੀਂ ਰੱਖਦੇ। ਤੇ ਹੁਣ ਜੀ ਆਪਾਂ ਇਸ ਤਰੀਕੇ ਨਾਲ ਇਹਨੂੰ ਮਿਕਸ ਕਰ ਲਿਆ। ਦੇਖੋ, ਬਿਲਕੁਲ ਇਸ ਤਰੀਕੇ ਦਾ ਬੈਟਰ ਮੈਂ ਤੁਹਾਨੂੰ ਦਿਖਾ ਦਿੰਨੀ ਹਾਂ ਕੜਛੀ ਦੀ ਮਦਦ ਨਾਲ ਵੀ, ਨਾ ਬਾਹਲਾ ਇਹ ਪਤਲਾ, ਨਾ ਬਾਹਲਾ ਗਾੜ੍ਹਾ ਗਾ। ਦੇਖੋ, ਬਿਲਕੁਲ ਇਸ ਤਰੀਕੇ ਦਾ ਹੋਣਾ ਚਾਹੀਦਾ। ਹੁਣ ਇਹ ਸੂਜੀ ਦਾ ਕੇਕ ਆਪਾਂ ਬਣਾ ਰਹੇ ਹਾਂ ਤਾਂ ਆਪਾਂ ਨੂੰ ਰੈਸਟ ਕਰਨ ਦੇ ਲਈ ਇਹਨੂੰ ਰੱਖਣਾ ਪਊਗਾ। ਆਪਾਂ ਅੱਧਾ ਘੰਟਾ ਰੱਖ ਦਿਆਂਗੇ ਵੀ ਸੂਜੀ ਹੈ ਜਿਹੜੀ ਫੁੱਲ ਕੇ ਤਿਆਰ ਹੋ ਜੂਗੀ। ਉਦੋਂ ਤੱਕ ਆਪਾਂ ਰਬੜੀ ਬਣਾ ਲੈਂਦੇ ਹਾਂ। ਤੇ ਰਬੜੀ ਦੇ ਲਈ ਮੈਂ ਅੱਧਾ ਲੀਟਰ ਦੁੱਧ ਹੈ ਜਿਹੜਾ ਕੜਾਹੀ ਦੇ ਵਿੱਚ ਐਡ ਕਰ ਦੂੰਗੀ। ਮੈਂ ਜਦੋਂ ਵੀ ਘਰ ਦੇ ਵਿੱਚ ਰਬੜੀ ਬਣਾਉਣੀ ਹੈ ਤਾਂ ਰਬੜੀ ਥੋੜ੍ਹੀ ਜਿਹੀ ਜ਼ਿਆਦਾ ਹੀ ਬਣਾਉਣੀ ਹੁੰਦੀ ਹੈ। ਤੁਸੀਂ ਆਪਣੀ ਇੱਛਾ ਮੁਤਾਬਕ ਹੈ ਜਿਹੜੀ ਰਬੜੀ ਵੱਧ ਘੱਟ ਵੀ ਦੁੱਧ ਦੀ ਤਿਆਰ ਕਰ ਸਕਦੇ ਹੋ। ਤੇ ਇਸ ਤਰੀਕੇ ਨਾਲ ਦੁੱਧ ਨੂੰ ਆਪਾਂ ਗਰਮ ਹੋਣ ਦੇਵਾਂਗੇ। ਫੁੱਲ ਫੈਂਟ ਆਪਣੇ ਕੋਲੇ ਇਹ ਦੁੱਧ ਹੈਗਾ ਤੇ ਦੁੱਧ ਜਦੋਂ ਤੱਕ ਅੱਧਾ ਨਹੀਂ ਰਹਿ ਜਾਂਦਾ, ਉਦੋਂ ਤੱਕ ਆਪਾਂ ਇਹਨੂੰ ਪਕਾ ਕੇ ਤਿਆਰ ਕਰਨਾਗਾ। ਰਬੜੀ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਬਾਹਲੀ ਆਪਾਂ ਨੂੰ ਗਾੜ੍ਹੀ ਰਬੜੀ ਨਹੀਂ ਚਾਹੀਦੀ, ਪਰ ਫਿਰ ਵੀ ਥੋੜ੍ਹੀ ਜਿਹੀ ਗਾੜ੍ਹੀ ਬਣਾ ਕੇ ਆਪਾਂ ਤਿਆਰ ਕਰਾਂਗੇ। ਤੇ ਤੁਸੀਂ ਦੇਖ ਸਕਦੇ ਇਸ ਤਰੀਕੇ ਨਾਲ ਰਬੜੀ ਬਣਨੀ ਸਟਾਰਟ ਹੋ ਗਈ ਹੈ। ਜਿਹੜੀ ਕਿਨਾਰੀਆਂ ਤੇ ਮਲਾਈ ਲੱਗੀ ਗਈ ਜਾਂ ਰਬੜੀ ਲੱਗੀ ਗਈ, ਉਹਨੂੰ ਆਪਾਂ ਵਿੱਚੇ ਮਿਕਸ ਕਰ ਦਿਆਂਗੇ। ਦੇਖੋ, ਇਸ ਤਰੀਕੇ ਦਾ ਦੁੱਧ ਹੈ ਜਿਹੜਾ ਗਾੜ੍ਹਾ ਹੋਣਾ ਸਟਾਰਟ ਹੋ ਗਿਆ ਗਾ। ਬਹੁਤ ਹੀ ਟੇਸਟੀ ਲੱਗਦੀ ਹੈ ਇਹ ਰਬੜੀ। ਜੇਕਰ ਇਸ ਕੇਕ ਦੇ ਨਾਲ ਆਪਾਂ ਬਣਾਉਣੇ ਆ, ਥੋੜ੍ਹੀ ਜਿਹੀ ਜ਼ਿਆਦਾ ਹੀ ਬਣਾਇਓ ਮੈਂ ਤਾਂ ਕਹੂੰਗੀ। ਦੇਖੋ ਜੀ, ਤੇ ਹੁਣ ਆਪਾਂ ਗੈਸ ਨੂੰ ਕਰ ਦਿਆਂਗੇ ਥੋੜ੍ਹਾ ਜਿਹਾ ਸਲੋ। ਪਹਿਲਾਂ ਆਪਾਂ ਮੀਡੀਅਮ ਜਿਹਾ ਰੱਖਿਆ ਸੀ ਤੇ ਹੁਣ ਇਹਨੂੰ ਇਸ ਤਰੀਕੇ ਨਾਲ ਮਿਕਸ ਕਰ ਦਿਆਂਗੇ। ਰਬੜੀ ਬਿਲਕੁਲ ਬਣ ਕੇ ਤਿਆਰ ਹੋ ਗਈ ਹੈ। ਦੇਖੋ, ਦੁੱਧ ਇਸ ਤਰੀਕੇ ਦਾ ਗਾੜ੍ਹਾ ਹੋ ਗਿਆ ਜਿੰਨਾ ਕੁ ਆਪਾਂ ਨੂੰ ਚਾਹੀਦਾ ਸੀਗਾ। ਤੇ ਹੁਣ ਇੱਥੇ ਆਪਾਂ ਇਹਦੇ ਵਿੱਚ ਦੋ ਚਮਚ ਖੰਡ ਦੇ ਐਡ ਕਰ ਦਿਆਂਗੇ ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦਿਆਂਗੇ। ਫਲੇਮ ਹੈ ਜਿਹੜੀ ਆਪਾਂ ਸਲੋ ਰੱਖੀ ਹੈ। ਬਸ ਜਦੋਂ ਖੰਡ ਮੈਲਟ ਹੋ ਗਈ ਇਹਦੇ ਵਿੱਚ, ਕਿਉਂਕਿ ਆਪਾਂ ਦਾਣੇਦਾਰ ਖੰਡ ਵਰਤੀ ਹੈ, ਉਦੋਂ ਆਪਾਂ ਗੈਸ ਨੂੰ ਬੰਦ ਕਰ ਦਿਆਂਗੇ। ਤੇ ਹੁਣ ਜੀ ਰਬੜੀ ਬਿਲਕੁਲ ਬਣ ਕੇ ਤਿਆਰ ਹੋ ਗਈ ਹੈ, ਖੰਡ ਵੀ ਚੰਗੇ ਤਰੀਕੇ ਨਾਲ ਮੈਲਟ ਹੋ ਗਈ ਹੈ। ਹੁਣ ਆਪਾਂ ਇਹਨੂੰ ਰੂਮ ਟੈਂਪਰੇਚਰ ਤੇ ਥੋੜ੍ਹਾ ਜਿਹਾ ਠੰਡਾ ਕਰ ਲਾਂਗੇ। ਜਦੋਂ ਇਹ ਠੰਡੀ ਹੋ ਗਈ, ਇਹਨੂੰ ਇੱਕ ਬਰਤਨ ਦੇ ਵਿੱਚ ਕੱਢ ਲਾਂਗੇ। ਹੁਣ ਇਹਦੇ ਵਿੱਚ ਆਪਾਂ ਮੈਂਗੋ ਪਲਪ ਐਡ ਕਰ ਦਿਆਂਗੇ। ਮੈਂ ਚਾਰ ਚਮਚ ਐਡ ਕਰ ਦੂੰਗੀ। ਬਸ ਦੋ ਕੁ ਫਾੜੀਆਂ ਅੰਬ ਨੂੰ ਮੈਂ ਇਸ ਤਰੀਕੇ ਨਾਲ ਮਿਕਸੀ ਵਾਲੇ ਜੱਗ ਦੇ ਵਿੱਚ ਮਿਕਸ ਕਰਕੇ ਮੈਂਗੋ ਪਲਪ ਤਿਆਰ ਕਰ ਲਿਆ ਸੀ। ਥੋੜ੍ਹਾ ਜਿਹਾ ਇਲਾਇਚੀ ਪਾਊਡਰ ਐਡ ਕਰ ਦੂੰਗੀ। ਲਓ ਜੀ, ਇਹ ਆਪਣੀ ਰਬੜੀ ਬਿਲਕੁਲ ਬਣ ਕੇ ਹੋ ਗਈ ਹੈ ਤਿਆਰ। ਤੇ ਹੁਣ ਇਹਨੂੰ ਆਪਾਂ ਫਰਿੱਜ ਦੇ ਵਿੱਚ ਰੱਖ ਦਿਆਂਗੇ। ਬਿਲਕੁਲ ਚਿਲਡ ਟੇਸਟੀ ਲੱਗਦੀ ਹੈ ਤੇ ਕੇਕ ਦੇ ਨਾਲ ਵੀ ਬਿਲਕੁਲ ਚਿਲਡ ਹੈ ਜਿਹੜੀ ਆਪਾਂ ਸਰਵ ਕਰਾਂਗੇ। ਹੁਣ ਆਪਾਂ ਨੂੰ ਚਾਹੀਦਾ ਲੋਹੇ ਦਾ ਤਵਾ ਤੇ ਤਵੇ ਨੂੰ ਆਪਾਂ ਗੈਸ ਔਨ ਕਰਕੇ ਰੱਖਤਾ ਤੇ ਇੱਧਰ ਆਪਾਂ ਨੂੰ ਚਾਹੀਦਾ ਇੱਕ ਪੈਨ ਤੇ ਇਹਨੂੰ ਆਪਾਂ ਆਇਲ ਨਾਲ ਗਰੀਸ ਕਰ ਲਾਂਗੇ ਸਾਰੀਆਂ ਕਿਨਾਰੀਆਂ ਤੋਂ ਵੀ ਬਾਅਦ ਵਿੱਚ ਕੇਕ ਹੈ ਜਿਹੜਾ ਉਹ ਚਿਪਕੇ ਨਾ। ਤੇ ਲਓ ਜੀ, ਆਪਣਾ ਜਿਹੜਾ ਸੂਜੀ ਦਾ ਇਹ ਬੈਟਰ ਹੈ ਕੇਕ ਵਾਲਾ, ਉਹ ਵੀ ਤਿਆਰ ਹੋ ਗਿਆ। ਦੇਖੋ, ਇਸ ਤਰੀਕੇ ਨਾਲ ਮੈਂ ਤੁਹਾਨੂੰ ਦਿਖਾਉਣੀ ਹੈ ਇਹ ਇੰਨਾ ਕੁ ਗਾੜ੍ਹਾ। ਦੇਖੋ, ਜੇ ਆਪਾਂ ਪਹਿਲਾਂ ਹੀ ਇਹਦੇ ਵਿੱਚ ਥੋੜ੍ਹਾ ਜਿਹਾ ਘੱਟ ਦੁੱਧ ਐਡ ਕਰਦੇ ਨੂੰ ਥੋੜ੍ਹਾ ਜਿਹਾ ਜ਼ਿਆਦਾ ਹੀ ਗਾੜ੍ਹਾ ਬਣਾ ਕੇ ਰੱਖਦੇ, ਫਿਰ ਆਪਾਂ ਨੂੰ ਇਸ ਸਟੇਜ 'ਤੇ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਤਿੰਨ ਚਾਰ ਚਮਚ ਦੁੱਧ ਐਡ ਕਰਨ ਦੀ ਜ਼ਰੂਰਤ ਸੀਗੀ। ਤੇ ਹੁਣ ਆਪਾਂ ਨੂੰ ਚਾਹੀਦਾ ਇੱਥੇ ਬੇਕਿੰਗ ਪਾਊਡਰ, ਨਾ ਆਪਾਂ ਨੂੰ ਕੋਈ ਸੋਡਾ, ਨਾ ਇਨੋ, ਕੁਛ ਵੀ ਨਹੀਂ ਚਾਹੀਦਾ। ਤੇ ਇਹਦੇ ਉੱਪਰ ਥੋੜ੍ਹਾ ਜਿਹਾ ਅੱਧਾ ਕੁ ਚਮਚ ਦੁੱਧ ਐਡ ਕਰਕੇ ਇਹਨੂੰ ਮਿਕਸ ਕਰ ਦਿਆਂਗੇ। ਜੇ ਤੁਹਾਡੇ ਕੋਲ ਬੇਕਿੰਗ ਪਾਊਡਰ ਨਾ ਹੋਇਆ, ਫਿਰ ਤੁਸੀਂ ਅੱਧਾ ਕੁ ਚਮਚ ਛੋਟਾ ਜਿਹੜਾ ਮਿੱਠੇ ਸੋਡੇ ਦਾ, ਯਾਨੀ ਕਿ ਬੇਕਿੰਗ ਸੋਡੇ ਦਾ ਐਡ ਕਰ ਸਕਦੇ ਹੋ। ਹੁਣ ਆਪਾਂ ਇਹਨੂੰ ਜ਼ਿਆਦਾ ਨਹੀਂ ਮਿਕਸ ਕਰਨਾ, ਯਾਨੀ ਕਿ ਹੱਥਾਂ ਨੂੰ ਤੇਜ਼ ਘੁਮਾਉਂਦੇ ਹੋਏ ਮਿਕਸ ਨਹੀਂ ਕਰਨਾ, ਹਲਕੇ ਹੱਥਾਂ ਨਾਲ ਮਿਕਸ ਕਰਕੇ ਇਹਦੇ ਇਸ ਪੈਨ ਦੇ ਵਿੱਚ ਐਡ ਕਰ ਦਿਆਂਗੇ।
ਕੋਈ ਵੀ ਆਪਾਂ ਨੂੰ ਕੇਕ ਟਿਨ ਨਹੀਂ ਚਾਹੀਦੀ, ਕੋਈ ਸਪੈਸ਼ਲ ਬਰਤਨ ਨਹੀਂ ਕੇਕ ਬੇਕ ਕਰਨ ਵਾਲਾ ਚਾਹੀਦਾ। ਆਪਾਂ ਪੈਨ ਦੇ ਵਿੱਚ ਹੀ ਜਿਹੜਾ ਇਹਨੂੰ ਬੇਕ ਕਰ ਲਾਂਗੇ, ਨਾ ਆਪਾਂ ਨੂੰ ਕੜਾਹੀ ਦੀ ਜ਼ਰੂਰਤ ਹੈ, ਨਾ ਅਵਨ ਦੀ ਜ਼ਰੂਰਤ ਹੈ। ਹਲਕਾ ਜਿਹਾ ਪੈਨ ਨੂੰ ਘੁਮਾਉਂਦੇ ਹੋਏ ਇਹਨੂੰ ਸੈੱਟ ਕਰ ਦਿਆਂਗੇ ਤੇ ਕੜਛੀ ਦੀ ਮਦਦ ਨਾਲ ਵੀ ਜ਼ਿਆਦਾ ਆਪਾਂ ਇਹਨੂੰ ਦਬਾਉਣਾ ਨਹੀਂ ਤੇ ਇਹਨੂੰ ਤਵੇ ਦੇ ਉੱਪਰ ਇਸ ਤਰੀਕੇ ਨਾਲ ਰੱਖ ਦਿਆਂਗੇ। ਤੇ ਹੁਣ ਇਹਨੂੰ ਥਾਲ ਨਾਲ ਜਾਂ ਪਲੇਟ ਨਾਲ ਢੱਕ ਕੇ ਜਿਹੜਾ ਤੀਹ ਮਿੰਟ ਹੈ ਜਿਹੜਾ ਬਿਲਕੁਲ ਸਲੋ ਕਰ ਦਿਓ ਗੈਸ ਨੂੰ ਤੇ ਆਪਾਂ ਇਹਨੂੰ ਬੇਕ ਹੋਣ ਦੇਵਾਂਗੇ। ਤੇ ਤੀਹ ਮਿੰਟਾਂ ਬਾਅਦ ਕੇਕ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਬੇਕ ਹੋ ਗਿਆ ਤੇ ਬਹੁਤ ਹੀ ਵਧੀਆ ਖੁਸ਼ਬੂ ਆਉਣ ਲੱਗੀ ਸੀ ਕਿਚਨ ਦੇ ਵਿੱਚੋਂ, ਕਿਉਂਕਿ ਮੈਂਗੋ ਵਾਲਾ ਕੇਕ ਆਪਾਂ ਬਣਾਇਆ, ਫਿਰ ਖੁਸ਼ਬੂ ਤਾਂ ਬਹੁਤ ਸੋਹਣੀ ਆਊਗੀ। ਤੇ ਲਓ ਜੀ, ਇਸ ਤਰੀਕੇ ਦੇ ਟੁੱਥਪਿਕ ਨਾਲ ਜਾਂ ਫਿਰ ਤੁਸੀਂ ਕਰਦ ਨਾਲ ਚੈੱਕ ਕਰ ਲਿਓ ਵੀ ਕੇਕ ਹੈ ਜਿਹੜਾ ਬੇਕ ਹੋ ਗਿਆ। ਬਿਲਕੁਲ ਜੇ ਡਰਾਈ ਨਿਕਲਿਆ ਤਾਂ ਇਹਦਾ ਮਤਲਬ ਕੇਕ ਹੈ ਜਿਹੜਾ ਉਹ ਬੇਕ ਹੋ ਗਿਆ। ਹੁਣ ਆਪਾਂ ਇੱਥੇ ਫੋਕ ਦੀ ਮਦਦ ਨਾਲ ਥੋੜ੍ਹੇ ਥੋੜ੍ਹੇ ਛੇਦ ਕਰ ਦਿਆਂਗੇ, ਕੇਕ ਨੂੰ ਠੰਡਾ ਕਰ ਲਾਂਗੇ ਪਹਿਲਾਂ। ਉਸ ਤੋਂ ਬਾਅਦ ਇਹਦੇ ਉੱਪਰ ਚਿਲਡ ਰਬੜੀ ਐਡ ਕਰ ਦਿਆਂਗੇ ਤੇ ਫਿਰ ਬਰੀਕ ਕੱਟੇ ਹੋਏ ਥੋੜ੍ਹੇ ਜਿਹੇ ਇਸ ਤਰੀਕੇ ਨਾਲ ਟੁਕੜੇ ਮੈਂਗੋ ਦੇ ਐਡ ਕਰ ਦਿਆਂਗੇ। ਲਓ ਜੀ, ਹੁਣ ਆਪਾਂ ਨੂੰ ਚਾਹੀਦੇ ਬਰੀਕ ਕੱਟੇ ਹੋਏ ਪਿਸਤੇ, ਇਹ ਆਪਾਂ ਉੱਪਰ ਛਿੜਕ ਦਿਆਂਗੇ ਇਸ ਤਰੀਕੇ ਨਾਲ। ਤੇ ਉਸ ਤੋਂ ਬਾਅਦ ਆਪਣੇ ਕੋਲੇ ਹੈਗੀਆਂ ਤੇ ਸੁੱਕੀਆਂ ਗੁਲਾਬ ਦੀਆਂ ਪੱਤੀਆਂ, ਇਹ ਥੋੜ੍ਹੀਆਂ ਜਿਹੀਆਂ ਐਡ ਕਰ ਦਿਆਂਗੇ। ਤੇ ਲਓ ਜੀ, ਕੇਕ ਹੈ ਜਿਹੜਾ ਆਪਾਂ ਹੁਣ ਇੱਕ ਘੰਟਾ ਜਾਂ ਅੱਧਾ ਕੁ ਘੰਟਾ ਤੁਸੀਂ ਫਰਿੱਜ ਦੇ ਵਿੱਚ ਰੱਖ ਦਿਓ, ਫਿਰ ਉਸ ਤੋਂ ਬਾਅਦ ਇਹ ਠੰਡਾ ਹੋ ਜਾਊਗਾ, ਫਿਰ ਇਹ ਬਹੁਤ ਟੇਸਟੀ ਲੱਗੂਗਾ, ਤੁਸੀਂ ਇਹਨੂੰ ਸਰਵ ਕਰ ਸਕਦੇ ਹੋ। ਸੋ ਕੋਈ ਵੀ ਆਪਾਂ ਨੂੰ ਜ਼ਰੂਰਤ ਨਹੀਂ ਜ਼ਿਆਦਾ ਇਹਨੂੰ ਸਜਾਉਣ ਦੀ ਜਾਂ ਆਪਾਂ ਨੂੰ ਕੋਈ ਜ਼ਿਆਦਾ ਝੰਜਟ ਹੋਊਗਾ ਵੀ ਕੇਕ ਨੂੰ ਕਿਵੇਂ ਸਜਾ ਕੇ ਤਿਆਰ ਕਰਕੇ, ਬਿਲਕੁਲ ਵੀ ਨਹੀਂ। ਪੈਨ ਦੇ ਵਿੱਚ ਹੀ ਡੈਕੋਰੇਟ ਕਰ ਲਿਆ। ਇੱਕ ਪੀਸ ਆਪਾਂ ਇਹਦਾ ਕੱਟ ਲਾਂਗੇ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹ ਬੇਕ ਹੋਇਆ ਤੇ ਕਿੰਨਾ ਟੇਸਟੀ ਲੱਗ ਰਿਹਾ।
ਤੇ ਹੁਣ ਜੀ ਠੰਡੇ ਠੰਡੇ ਮੈਂਗੋ ਰਬੜੀ ਕੇਕ ਨੂੰ ਆਪਾਂ ਸਰਵ ਕਰ ਲਾਂਗੇ। ਯਕੀਨ ਮੰਨਿਓ, ਖਾ ਕੇ ਤੁਹਾਨੂੰ ਇਸ ਕੇਕ ਨੂੰ ਮਜ਼ਾ ਆ ਜਾਊਗਾ। ਅੱਜ ਤੋਂ ਪਹਿਲਾਂ ਤੁਸੀਂ ਇਸ ਤਰੀਕੇ ਦਾ ਇੰਨਾ ਟੇਸਟੀ ਮੈਂਗੋ ਕੇਕ ਕਦੇ ਨਹੀਂ ਖਾਧਾ ਹੋਣਾ। ਤੇ ਰਬੜੀ ਦੇ ਨਾਲ ਉੱਪਰੋਂ ਆਪਾਂ ਥੋੜ੍ਹਾ ਜਿਹਾ ਇਹਨੂੰ ਗਾਰਨਿਸ਼ ਕਰ ਦਿਆਂਗੇ। ਬਹੁਤ ਹੀ ਇਹ ਜਿਹੜਾ ਸਵਾਦ ਲੱਗਦਾ ਕੇਕ, ਤੁਸੀਂ ਇਹ ਜਿਹੜਾ ਜੇਕਰ ਇੱਕ ਵਾਰੀ ਬਣਾ ਕੇ ਖਾਧਾ ਨਾ ਤਾਂ ਬਾਰ-ਬਾਰ ਬਣਾ ਕੇ ਖਾਓਗੇ। ਤੇ ਜਿਵੇਂ ਤੁਸੀਂ ਦੇਖਿਆ ਵੀ ਘਰ ਦੇ ਬੇਸਿਕ ਸਮਾਨ ਦੇ ਨਾਲ ਹੀ ਆਪਾਂ ਇਹਨੂੰ ਤਿਆਰ ਕਰ ਲਿਆ, ਜ਼ਿਆਦਾ ਆਪਾਂ ਨੂੰ ਸਮਾਨ ਦੀ ਵੀ ਕਿਸੇ ਦੀ ਜ਼ਰੂਰਤ ਨਹੀਂ ਵੀ ਬਾਜ਼ਾਰ 'ਚੋਂ ਬਾਹਲਾ ਸਮਾਨ ਲਿਆਉਣਾ ਪਊ, ਬਿਲਕੁਲ ਵੀ ਨਹੀਂ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹ ਨੀਚੇ ਤੋਂ ਵੀ ਪੱਕ ਕੇ ਤਿਆਰ ਹੋਇਆ। ਦੇਖੋ, ਬਹੁਤ ਹੀ ਵਧੀਆ ਬੇਕ ਹੋਇਆ, ਬਿਲਕੁਲ ਸਪੰਜੀ ਬਣਿਆ। ਇੰਨਾ ਆਸਾਨ ਕੇਕ ਤੇ ਇੰਨਾ ਟੇਸਟੀ ਕੇਕ ਅੱਜ ਤੋਂ ਪਹਿਲਾਂ ਕਦੇ ਨਹੀਂ ਤੁਸੀਂ ਖਾਧਾ ਹੋਣਾ। ਜ਼ਰੂਰ ਇਸ ਕੇਕ ਦੀ ਰੈਸਪੀ ਨੂੰ ਤੁਸੀਂ ਘਰ ਦੇ ਵਿੱਚ ਟਰਾਈ ਕਰਨਾ, ਬਾਅਦ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।